ਸਤਿ ਸ਼੍ਰੀ ਅਕਾਲ ਜੀ, ਅਸੀਂ Rang Punjab ਚੈਨਲ ਵੱਲੋਂ ਅੱਜ ਅਸੀਂ ਇੱਥੇ ਫੈਮਿਲੀ ਨੂੰ ਮਿਲੇ ਹਾਂ ਜੋ ਕਿ ਇਸ ਪ੍ਰੋਟੈਸਟ ਦੇ ਵਿੱਚ ਆਏ ਹੋਏ ਨੇ। ਸੋ ਆਓ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਸਾਨੂੰ ਪਲੀਜ਼ ਦੱਸੋ ਤੁਸੀਂ ਕਿੱਥੋਂ ਆਏ ਹੋ ਤੇ ਕਿਸ ਪਰਪਸ ਨਾਲ ਆਏ ਹੋ?
ਅਸੀਂ ਪੰਜਾਬ ਤੋਂ ਮਾਨਸਾ ਜ਼ਿਲ੍ਹੇ ਤੋਂ ਆਏ। ਇਹ ਜੋ ਹਾਂਜੀ, ਅਸੀਂ ਮਹੀਨਾ ਹੋ ਗਿਆ
ਤੇ ਕਿੰਨੇ ਦਿਨ ਤੋਂ ਇੱਥੇ ਹੋ? ਕਿੰਨੇ ਦਿਨ ਤੋਂ ਇੱਥੇ ਹੋ? ਮਤਲਬ ਜਦੋਂ ਦਾ ਪ੍ਰੋਟੈਸਟ ਸਟਾਰਟ
ਪੂਰਾ ਮਹੀਨਾ ਹਾਂਜੀ,
26 26, ਹਾਂ, ਸ਼ੁਰੂ
ਹੋਇਆ ਤੁਸੀਂ ਉਦੋਂ ਦੇ ਇੱਥੇ ਹੋ।
ਪਹਿਲਾ ਪੱਥਰ ਪੱਟ ਕੇ ਆਏ,
ਤੋਂ ਸ਼ੁਰੂ ਹੀ ਹੈ।
ਮਤਲਬ ਤੁਸੀਂ ਜੋ ਸ਼ੁਰੂਆਤੀ ਇੱਥੇ ਸਭ ਕੁਝ ਹੋਇਆ ਹੈ ਨਾ,
ਪਹਿਲਾ ਇਸੇ ਕਰਿਆ।
26 ਤਰੀਕ ਨੂੰ ਚੱਲੇ ਸੀ ਪਿੰਡੋਂ, ਸਾਰਾ ਦੇਖ।
ਤੁਸੀਂ ਉਹ ਸਭ ਕੁਝ ਦੇਖਿਆ ਆਪਦੀ ਅੱਖਾਂ ਨਾਲ ਕਿੱਦਾਂ ਹੋਇਆ, ਤਾਂ ਤੁਸੀਂ ਦੱਸੋ, ਕਿਉਂਕਿ ਅਸੀਂ ਇਸ ਦੇ ਜ਼ਰੀਏ ਸਾਰੇ ਪੰਜਾਬ 'ਚ ਹਰ ਉਸ ਨੂੰ ਦੱਸਣਾ ਚਾਹੁੰਦੇ ਹਾਂ, ਬਾਹਰ ਬੈਠੀ ਕੰਟਰੀਜ਼ ਦੇ ਬੱਚਿਆਂ ਨੂੰ ਵੀ ਕਿੱਦਾਂ ਤੁਹਾਡੇ ਨਾਲ ਇੱਥੇ ਸਟਾਰਟਿੰਗ ਦੇ ਜੋ ਵੀ ਬਿਹੇਵ ਹੋਇਆ ਤੇ ਕਿੱਦਾਂ ਤੁਸੀਂ ਸਭ ਕੁਝ ਮੇਨਟੇਨ ਕੀਤਾ, ਉਹਦੇ ਬਾਰੇ ਦੱਸੋ।
ਹਾਂ ਜੀ, ਸਾਡੇ ਲੀਡਰ ਜਾਂਦੇ ਆ ਗੱਲਬਾਤ ਕਰਨ ਵਾਸਤੇ, ਉਹਨਾਂ ਨੂੰ ਮਜ਼ਾਕ ਕਰਕੇ ਮੋੜ ਦਿੰਦੇ ਆ, ਕਦੇ ਕੁਛ ਬਾਤ ਆ, ਕਦੇ ਕੋਈ ਨਾ ਕੋਈ ਵੱਡਾ ਬਾਤ ਆ।
ਤੇ ਉਹ ਕਹਿ ਰਹੇ ਨੇ, ਜਿਵੇਂ ਮੋਦੀ ਪੀਐਮ ਕਹਿ ਰਹੇ ਕਿ ਇਹ ਤੁਹਾਡੇ ਭਲੇ ਲਈ ਬਣਾਏ ਗਏ ਆ।
ਹਾਂ, ਕੋਈ ਸਹੀ, ਹਾਂ, ਭੱਲੇ ਬਣੇ ਕਹਿੰਦਾ ਇਹ ਹੈ, ਪਰ ਸਾਨੂੰ ਨਹੀਂ ਲੱਗਦਾ ਭੱਲੇ।
ਹਾਂਜੀ
ਅਸੀਂ ਸਾਡੇ ਬਹੁਤ ਧੋਖੇ ਹੋਏ ਆ, ਉਹ ਵਕੀਲ ਵੀ ਸਾਡੇ ਨਾਲ ਬਹੁਤ ਕੁਛ ਹੈ, ਸਾਰਾ ਕੁਛ ਜਾਣਦੇ ਹਾਂ, ਪਰ ਉਹ ਸਹੀ ਕਹੀ ਜਾਂਦੇ ਆ, ਸਹੀ ਕਹੀ ਜਾਂਦੇ ਆ।
ਹਾਂਜੀ।
ਕੁਛ ਉਹਨਾਂ ਨੇ ਆਪਦੀਆਂ ਨਕਲੀ ਜਥੇਬੰਦੀਆਂ ਬਣਾ ਕੇ ਉਹਨਾਂ ਤੋਂ ਕਹਾਤਾ ਵੀ ਹਾਂ ਠੀਕ ਹੈ, ਅਸੀਂ ਜੇ ਤੁਸੀਂ ਰੱਦ ਕਰੋਗੇ ਅਸੀਂ ਮੁਜ਼ਾਹਰਾ ਕਰਾਂਗੇ, ਤੇ ਪਰ ਠੀਕ ਨਹੀਂ ਹੈਗੇ ਉਹ।
ਮਤਲਬ ਝੂਠ ਕ੍ਰੀਏਟ ਕਰਕੇ ਵੀ ਹਾਂ ਵੀ ਉਹ।
ਤੇ ਬੰਦ ਉਹ ਰੱਦ ਹੀ ਹੋਣੇ ਚਾਹੀਦੇ ਆ, ਰੱਦ ਹੀ ਹੋਣੇ ਚਾਹੀਦੇ ਆ। ਉਹਨੇ ਕਹਿ ਦਿੰਦੇ ਆ ਤੁਸੀਂ ਇਹ ਸੜਕਾਂ 'ਤੇ ਬਹਿ ਕੇ ਸੜਕਾਂ ਬੰਦ ਕਰਤੀਆਂ, ਸੜਕਾਂ ਥੋੜ੍ਹੀ ਬੰਦ ਕਰੀਆਂ ਇਹਨਾਂ ਨੇ, ਨਾਕਾ ਲਾਤਾ ਮੂਹਰੇ, ਅਸੀਂ ਰੁਕ ਗਏ ਇੱਥੇ।
ਹਾਂਜੀ,
ਉਹ ਕਿੱਥੇ ਜਾਂ ਲੰਘਦੇ ਸੀ, ਜੇ ਲੰਘਦੇ ਗਾਂ ਤਾਂ ਲੜਾਈ ਹੁੰਦੀ।
ਮਤਲਬ ਅਸੀਂ ਮਜਬੂਰ ਆ ਇਹ ਚੀਜ਼ਾਂ ਕਰਨ ਲਈ, ਅਸੀਂ
ਮਜਬੂਰ ਆ, ਹੁਣ ਪਾਣੀ ਧਾਣੀ
ਮਜਬੂਰ ਆ ਜੀ,
ਤਾਂ ਬੈਠੇ ਆ।
ਕਰਨੀ ਸਾਰੇ ਕੰਨੀ ਤਕਲੀਫ ਹੈ। ਦੇਖ
4 ਦਿਨ ਦਾ ਪਾਣੀ ਨਹੀਂ
ਹਾਂਜੀ,
ਜੋ ਘਰੋਂ ਬੇਘਰ ਹੋ ਕੇ ਟਰਾਲੀਆਂ ਸੁਣਨੇ ਆ, ਪਾਰ ਲੱਗਦਾ ਕਿਸੇ ਬਾਲ ਬੱਚੇ ਚ।
ਮਿਲਿਆ ਸਾਨੂੰ।
ਤੁਹਾਡਾ ਕੀ ਨਾਮ ਹੈ?
ਮਿੱਠੂ ਸਿੰਘ ਜੀ।
ਤੁਸੀਂ ਵੀ ਉਹਨੇ ਟਾਈਮ ਤੋਂ ਇੱਥੇ ਹੋ?
ਹਾਂ ਜੀ, ਉਹਦੇ ਇਕੱਠੇ ਆ।
ਕੀ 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 ਦਿੱਕਤ ਤੁਹਾਨੂੰ ਇੱਥੇ ਆ ਰਹੀ ਹੈ?
ਸਾਨੂੰ ਜੀ ਅਸੀਂ ਜਿੱਦੇ ਆਏ ਆ, 2 ਰਾਤਾਂ ਰਾਹ ਚ ਲਾਈਆਂ ਸੀ।
ਹਾਂਜੀ।
ਜਦੋਂ ਅਸੀਂ ਐਡੇ ਐਡੇ ਪੱਥਰ ਪੱਟੇ, ਇੱਕ ਰਾਤ ਰਾਹ 'ਚ ਸਾਡਾ ਟਰੈਕਟਰ ਵੀ ਟੱਪਿਆ ਸੀ। ਮੈਂ ਇੱਕ ਰਾਤ ਰਾਹ 'ਚ ਕਿਤੇ ਹੋਰ ਲਾ ਕੇ ਆਇਆ ਸੀ, ਦੂਜੇ ਦਿਨ 11 ਵਜੇ ਆਇਆ ਸੀ।
ਓਕੇ, ਮਤਲਬ ਤੁਸੀਂ ਆਪਦੇ ਉਹ ਝੁੰਡ ਨਾਲ ਵੱਖ ਹੋ ਗਏ।
ਹਾਂ, ਕਿਉਂ ਮੈਂ ਹਾਂ ਵੱਖ ਹੋ ਗਏ ਸੀ ਇਹਨਾਂ ਤੋਂ, ਇਹ ਇੱਥੇ ਆ ਗਏ ਸੀ।
ਹੂੰ
ਫਿਰ ਜਦੋਂ ਅਸੀਂ ਆਏ, ਸਾਨੂੰ 4 ਦਿਨ ਇੱਥੇ ਪਾਣੀ ਨਹੀਂ ਮਿਲਿਆ, ਖਾਰਾ ਮਿਲਿਆ, ਬਹੁਤ ਤੰਗ ਹੋਏ।
ਹੂੰ
ਫਿਰ ਸਾਨੂੰ ਲੈਟਰੀਨ ਦਾ ਕੋਈ ਥਾਂ ਨਹੀਂ ਸੀ। ਫਿਰ ਆਹ ਬਾਗਲ ਦੇ ਸੀ ਸਾਡੇ ਨਾਲ ਦਾਰੂ ਪੀਣ ਵਾਲੇ ਸੀ, ਫਿਰ ਪੈਗ ਬੋਲਾ ਆ ਗਿਆ, ਜਿੰਦੇ ਭੰਨੇ।
ਹੂੰ। ਅੱਛਾ ਅੱਛਾ,
ਫਿਰ ਸਾਨੂੰ ਟੈਂਕੀਆਂ ਵਾਲੇ ਆ ਗਏ, ਉਹ ਕਹਿੰਦੇ ਵੀ ਸਾਨੂੰ ਫੌਜ ਪਾਣੀ ਨਹੀਂ ਲਿਆਉਣ ਦਿੰਦੀ। ਫਿਰ ਅਸੀਂ ਉਹਨਾਂ ਨੂੰ ਝੰਡੇ ਦੇ ਦਿੱਤੇ ਪੰਜਾਬ ਕਿਸਾਨ ਯੂਨੀਅਨ ਦੇ।
ਮਤਲਬ ਜੋ ਉਹਨਾਂ ਨੇ ਪੁਲਿਸ ਜੋ ਫੋਰਸ ਲਾਈ ਹੋਈ ਆ, ਉਹ ਉਹਨਾਂ ਨੂੰ ਇੱਥੇ ਤੱਕ ਪਾਣੀ ਨਹੀਂ ਪਹੁੰਚਣ ਦੇ ਰਹੀ।
ਹਾਂ, ਪਹੁੰਚਾਉਣ ਨਹੀਂ ਦਿੰਦੀ ਸੀ।
ਹੂੰ
ਫਿਰ ਉਹ ਝੰਡੇ ਲਾ ਕੇ ਸਾਨੂੰ ਪਾਣੀ ਲਿਆਉਣ ਲੱਗ ਗਏ। ਫਿਰ ਸਾਨੂੰ ਪਾਣੀ ਚੰਗਾ ਆਉਣ ਲੱਗ ਗਿਆ, ਫਿਰ ਬੋਤਲਾਂ ਵਾਲਾ ਪਾਣੀ ਆਉਣ ਲੱਗ ਗਿਆ।
ਹੂੰ।
ਫਿਰ ਸਾਨੂੰ ਆਹ ਸਰਦਾਰ ਹੈ ਬਹੁਤ ਤਕੜਾ ਕੋਠੀ ਦਾ, 40 ਲੱਖ ਦੀ ਗੱਡੀ ਹੈ, ਇਹ ਆ ਗਿਆ।
ਅੱਛਾ।
ਇਹਨੇ ਤੁਹਾਡੇ ਵਾਂਗੂ ਫੋਟੋ ਲਾਈ, ਇਹ ਕਹਿੰਦਾ ਵੀ ਕੋਈ ਲਾਈਟਿੰਗ ਪੰਬਾ, ਇਹਨੇ ਸਾਨੂੰ ਅੰਦਰ ਰਾਹ ਦਾ ਡਿਊਟੀ ਵਾਲਿਆਂ ਨੇ। ਫਿਰ ਉਦੋਂ ਮਗਰੋਂ ਮਹਾਰਾਜ ਦੀ ਕਿਰਪਾ ਹੋ ਗਈ।
ਵੀ ਹੁਣ ਤੁਹਾਨੂੰ ਕੀ ਲੱਗਦਾ ਹੈ ਵੀ ਇਹ ਚੀਜ਼ ਕੁਛ ਸਰਕਾਰ, ਮਤਲਬ ਤਦ ਤੱਕ ਆਪਾਂ ਜਾਣਾ ਨਹੀਂ।
ਬਸ ਹੁਣ ਕੋਈ ਕਹੀ ਨਹੀਂ, ਅਸੀਂ ਜੇ ਜਿੱਤ ਕੇ ਜਾਵਾਂਗੇ, ਜਾਂਦੇ ਨਹੀਂ, ਜਿੱਤ ਕੇ ਜਾਵਾਂਗੇ, ਜਾਂਦੇ ਨਹੀਂ, ਜਿੱਤ ਕੇ ਜਾਵਾਂਗੇ।
ਤੁਹਾਡਾ ਕੀ ਨਾਮ ਹੈ?
ਮੇਰਾ ਅਮਰਜੀਤ।
ਹਾਂਜੀ, ਤੁਸੀਂ ਵੀ ਉਸੇ ਟਾਈਮ ਤੋਂ ਇੱਥੇ ਹੋ ਜਾਂ ਤੁਸੀਂ ਹੁਣ ਆਏ ਹੋ?
ਅਮਰਜੀਤ। ਨਹੀਂ, ਅਸੀਂ ਵਾਰੀ ਵਾਰੀ ਆਉਂਦੇ ਹਾਂ ਪਿੰਡੋਂ।
ਹੂੰ।
ਤੇ ਪਿੰਡ ਸਾਡਾ ਬੁੱਗਾ ਖੁਰਦ ਹੈ, ਤਹਿਸੀਲ ਨਾਭਾ, ਜ਼ਿਲ੍ਹਾ ਪਟਿਆਲਾ।
ਕਿਹੜੇ ਪਿੰਡ ਤੋਂ ਤੁਸੀਂ? ਠੀਕ ਹੈ।
ਤੁਸੀਂ ਵੀ ਮਤਲਬ ਇੱਥੇ ਧਰਨੇ ਤੇ ਬੈਠੇ ਹੋ ਜਾਂ ਮਤਲਬ ਵੀ ਕਿਸਾਨੀ ਨੂੰ ਸਪੋਰਟ ਕਰਨ ਲਈ,
ਹਾਂ ਬਿਲਕੁਲ, ਸਾਡੇ
ਵਿੱਚ ਹੀ ਹੈ ਬਹੁਤ
ਉਹਨਾਂ ਦੀ ਹੈਲਪ ਲਈ?
ਪਿੰਡ ਦੇ ਲੋਕ ਨੇ, ਸਾਡੀ ਟਰਾਲੀਆਂ ਖੜੀਆਂ ਨੇ ਆਪਣੀਆਂ ਆਪਣੀਆਂ।
ਲੋਕ ਹੈਗੇ ਹੈ।
ਅਸੀਂ ਫਿਰ ਵਾਰੀ-ਵਾਰੀ ਜਦੋਂ ਕੋਈ ਰਸਦ ਪਾਣੀ ਪਿੰਡੋਂ ਲਿਆਉਂਦੇ ਹਾਂ, ਅਸੀਂ ਉਹਨਾਂ ਦੀ ਪੂਰੀ ਸਪਲਾਈ ਰੱਖਦੇ ਹਾਂ ਤਾਂ ਕਿ ਉਹਨਾਂ ਨੂੰ ਕੋਈ ਕਿਸੇ ਕਿਸਮ ਦੀ ਤੋਟ ਨਾ ਆਵੇ।
ਕਿਵੇਂ ਹੋ? ਠੀਕ ਹੋ? ਜਾਏ ਸੇਵਾ ਠੀਕ, ਜਾਇਓ ਜਾਇਓ, ਮੁੜਦੇ ਆ।
ਜੀ, ਤੁਸੀਂ ਐਜੂਕੇਟਡ ਹੋ, ਹੈ ਨਾ, ਤਾਂ ਤੁਹਾਨੂੰ ਵੀ ਤਾਂ ਇਸ ਚੀਜ਼ ਦੀ ਨੌਲੇਜ ਹੋਊਗੀ ਵੀ ਜੋ ਇਹ ਕਾਨੂੰਨ ਬਣਾਏ ਹੈ, ਜਿੱਦਾਂ ਮੋਦੀ ਕਹਿ ਰਿਹਾ ਵੀ ਕੀ ਇਹ ਸਾਡੇ ਹੱਕ ਦੇ ਹੈਗੇ ਨੇ ਜਾਂ ਸਾਨੂੰ ਹੈਲਪ ਕਰਨਗੇ?
ਰਾਤ ਵੀ ਟੱਪ ਗਈ, ਤੁਸੀਂ ਬੋਲ ਮਾਰਿਆ ਜੀ ਮੈਂ ਤੁਹਾਨੂੰ ਹੈ। ਰਾਤ ਟੱਪ ਕੇ ਉਹ ਦੇਸ਼
ਦੇਖੋ, ਸਰਕਾਰ ਦੇ ਤਿੰਨੇ ਅੰਗਾਂ ਦਾ ਆਪਣਾ ਆਪਣਾ ਕੰਮ ਹੁੰਦਾ ਹੈ।
ਇਹ ਤਾਂ ਫਿਰ ਮੱਝਾਂ ਦੇ ਇੱਥੇ ਆ ਗਏ।
ਹਾਂਜੀ।
ਵਿਧਾਨ ਪਾਲਿਕਾ ਨੇ ਕਾਨੂੰਨ ਬਣਾਉਣੇ ਨੇ।
ਹਾਂਜੀ।
ਜਿਹੜੇ ਅਸੀਂ ਐਮਪੀ ਚੁਣਦੇ ਆ, ਉਹਨਾਂ ਨੇ ਸਾਡੇ ਦੁੱਖ ਦਰਦ ਨੂੰ ਲਿਜਾ ਕੇ ਪਾਰਲੀਮੈਂਟ ਦੇ ਵਿੱਚ ਸਾਡੇ ਹੱਕ ਦੇ ਵਿੱਚ, ਸਾਡੇ ਪੱਖ ਦੇ ਵਿੱਚ, ਸਾਡੇ ਫਾਇਦੇ ਲਈ ਕਾਨੂੰਨ ਬਣਾਉਣੇ ਹੁੰਦੇ ਨੇ।
ਹੂੰ।
ਹੁਣ ਇਹ ਜਿੰਨੇ ਲੋਕ ਇੱਥੇ ਆਲੇ ਦੁਆਲੇ ਫਿਰਦੇ ਨੇ, ਇਹ ਸਾਰਿਆਂ ਦਾ ਇਹ ਮੰਨਣਾ ਹੈ ਕਿ ਕਾਨੂੰਨ ਸਾਡੇ ਫਾਇਦੇ 'ਚ ਨਹੀਂ।
ਹਾਂਜੀ।
ਲੋਕਤੰਤਰ ਦਾ ਇੱਕੋ ਇੱਕ ਤਕਾਜ਼ਾ ਹੈ ਕਿ ਉਹ ਲੋਕਾਂ ਦੀ ਆਵਾਜ਼ ਹੁੰਦੀ ਹੈ।
ਹਾਂਜੀ।
ਜੇ ਲੋਕ ਆਵਾਜ਼ ਨੂੰ ਨਾ ਸੁਣ ਕੇ ਅਸੀਂ ਸਿਰਫ ਇਹ ਕਹੀਏ ਕਿ ਨਹੀਂ, ਅਸੀਂ ਤੁਹਾਡੇ ਫਾਇਦੇ ਲਈ ਬਣਾ ਰਹੇ ਹਾਂ, ਲੋਕ ਮੰਨਦੇ ਨਹੀਂ ਕਿ ਜਾਂ ਤਾਂ ਤੁਸੀਂ ਆਪਣੀ ਗੱਲ ਸਮਝਾਉਣ 'ਚ ਨਾ ਕਾਮਯਾਬ ਹੋ ਜਾਂ ਅਸੀਂ ਸਮਝਣ 'ਚ ਨਾ ਕਾਮਯਾਬ।
ਹਾਂਜੀ।
ਪਰ ਮੈਨੂੰ ਇਹ ਲੱਗਦਾ ਕਿ ਕਿਸਾਨੀ ਕਿੱਤਾ ਸਦੀਆਂ ਤੋਂ ਪੰਜਾਬ ਔਰ ਇਸ ਨਾਰਥ ਇੰਡੀਆ ਦੇ ਵਿੱਚ ਚੱਲਦਾ, ਇਸ ਕਰਕੇ ਲੋਕ ਨਾ ਸਮਝ ਨਹੀਂ।
ਹਾਂਜੀ।
ਸਾਨੂੰ ਕੱਲੀ ਕੱਲੀ ਚੀਜ਼ ਦਾ ਪਤਾ ਹੈ। ਜਿਹੜਾ ਸਾਇੰਟਿਸਟ ਨੂੰ ਨਹੀਂ ਪਤਾ ਕਿ ਜਰਮੀਨੇਸ਼ਨ ਕਿਵੇਂ ਹੋਣੀ ਹੈ, ਕਿੰਨੀ ਖਾਦ ਪਾਉਣੀ ਹੈ, ਕਿੰਨੀ ਦਵਾਈ ਪਾਉਣੀ ਹੈ। ਮੈਨੂੰ ਲੱਗਦਾ ਇਹ ਲੋਕ ਜਿਨ੍ਹਾਂ ਨੂੰ ਤੁਸੀਂ ਅਨਪੜ੍ਹ ਸਮਝਦੇ ਹੋ ਜਾਂ ਨਾ ਸਮਝਦੇ ਹੋ, ਇਹ ਤੁਹਾਡੇ ਪੜ੍ਹੇ ਲਿਖਿਆਂ ਨਾਲੋਂ ਜ਼ਿਆਦਾ ਬੈਟਰ।
ਜ਼ਿਆਦਾ।
ਹੁਣ ਸਾਡੀ ਪ੍ਰੋਬਲਮ ਇਹ ਹੈ ਕਿ ਅਸੀਂ ਕੁਝ ਡਿਗਰੀਆਂ ਹਾਸਲ ਕਰਕੇ ਅਸੀਂ ਐਜੂਕੇਟਡ ਸਮਝਦੇ ਹਾਂ। ਅਸੀਂ ਇਹਨਾਂ ਲੋਕਾਂ ਨੂੰ ਜਿਹੜੇ ਇਲਿਟਰੇਟ ਨੇ ਜਾਂ ਜਿਹੜੇ ਰਸਮੀ ਤੌਰ ਤੇ ਨਹੀਂ ਪੜ੍ਹੇ ਹੋਏ, ਅਸੀਂ ਇਹਨਾਂ ਨੂੰ ਅਨਪੜ੍ਹ ਸਮਝਣਾ ਸ਼ੁਰੂ ਕਰ ਦਿੱਤਾ।
ਹੂੰ।
ਇਸੇ ਤਰ੍ਹਾਂ ਦਾ ਇੱਕ ਪੂਰਾ ਯੂਫੋਰੀਆ ਫੈਲਾਇਆ ਜਾ ਰਿਹਾ ਪੂਰੇ ਇੰਡੀਆ ਦੇ ਵਿੱਚ ਕਿ ਇਹ ਲੋਕ ਉਹ ਨੇ ਜਿਨ੍ਹਾਂ ਨੂੰ ਕਾਨੂੰਨਾਂ ਦੀ ਸਮਝ ਨਹੀਂ।
ਹਾਂਜੀ।
ਬੇਸਿਕਲੀ ਕਿਸਾਨ ਇਸ ਗੱਲ ਨੂੰ ਸਮਝਦਾ, ਸਰਕਾਰ ਨੂੰ ਇਹੀ ਤਕਲੀਫ ਹੈ ਕਿ ਕਿਉਂ ਸਮਝਦਾ।
ਹੂੰ।
ਬਸ
ਇਹ ਚੀਜ਼ ਤਾਂ ਚਲੋ ਅਸੀਂ ਵੀ ਦੱਸਣਾ ਚਾਹੁੰਦੇ ਹਾਂ ਨਾ ਵੀ ਦੋ ਬੰਦੇ ਇਸ ਚੀਜ਼ ਨੂੰ ਨਹੀਂ ਸਮਝਦੇ, 10 ਨਹੀਂ ਸਮਝਦੇ, ਪਰ ਆਲ ਓਵਰ ਕੰਟਰੀਜ਼ ਦੇ ਵਿੱਚ ਇਹ ਚੀਜ਼, ਅਗਰ ਇਸ ਚੀਜ਼ ਦਾ ਵਿਰੋਧ ਕੀਤਾ ਜਾ ਰਿਹਾ ਤਾਂ ਡੈਫੀਨੇਟਲੀ ਉਹਨਾਂ ਨੂੰ ਪਤਾ ਵੀ ਇਹ ਚੀਜ਼ ਗਲਤ ਹੈ।
ਦੇਖੋ, ਹਲੇ ਤੱਕ ਪ੍ਰੋਬਲਮ ਇਹ ਹੈ ਕਿ ਪੂਰੀ ਤਰ੍ਹਾਂ ਨਾਲ ਇੰਡੀਆ ਦੇ ਲੋਕ ਸਮਰੱਥ ਨਹੀਂ ਕਿ ਉਹ ਸਾਰੇ ਲੋਕ ਆਪਣਾ ਕੰਮਕਾਰ ਛੱਡ ਕੇ ਦਿੱਲੀ ਪਹੁੰਚ ਜਾਣ।
ਹੂੰ।
ਨਾਰਥ ਇੰਡੀਆ ਦੇ ਵਿੱਚ ਹੁਣ ਤੱਕ ਕਿਸਾਨਾਂ ਦੀ ਹਾਲਤ ਜੋ ਹੈ, ਕਾਨੂੰਨ ਰੱਦ ਹੋ ਜਾਣਗੇ ਜਾਂ ਕਾਨੂੰਨ ਲਾਗੂ ਹੋ ਜਾਣਗੇ, ਇਹਦੇ ਨਾਲ ਸਾਡਾ ਕੋਈ ਜੀਵਨ ਤੇ ਬਹੁਤ ਵੱਡਾ ਅਸਰ ਨਹੀਂ ਪੈਣ ਲੱਗਿਆ। ਪਰ ਜੇ ਸਾਨੂੰ ਇਸ ਤਰ੍ਹਾਂ ਕਾਰਪੋਰੇਟ ਘਰਾਣਿਆਂ ਦੇ ਹਵਾਲੇ ਕਰਨਾ ਤਾਂ ਸਾਡੀ ਹੋਂਦ ਖਤਮ ਹੋ ਜਾਏਗੀ।
ਹਾਂਜੀ।
ਦੁਨੀਆ ਦੇ ਵਿੱਚ ਕੋਈ ਵੀ ਐਸੀ ਕੌਮ ਨਹੀਂ ਜਿਹੜੀ ਆਪਣੀ ਹੋਂਦ ਤੋਂ ਬਿਨਾਂ, ਤੁਸੀਂ ਜਿੰਨੀਆਂ ਮਰਜ਼ੀ ਕੌਮਾਂ ਦਾ ਜ਼ਿਕਰ ਕਰੋ, ਕਿਸੇ ਇੱਕ ਕੌਮ ਦਾ ਜ਼ਿਕਰ ਕਰੋ ਜਿਹੜੀ ਆਪਣੀ ਹੋਂਦ ਖਤਮ ਹੋਣ ਲਈ, ਹੋਂਦ ਖਤਮ ਕਰਨ ਲਈ ਤਿਆਰ ਹੋ।
ਹੂੰ।
ਇਸ ਕਰਕੇ ਪੰਜਾਬ ਦਾ ਜਿਹੜਾ ਕਿਸਾਨ ਹੈ, ਹਰਿਆਣੇ ਦਾ ਕਿਸਾਨ ਹੈ ਜਾਂ ਪੂਰੇ ਭਾਰਤ ਦਾ ਕਿਸਾਨ ਹੈ, ਉਹ ਇਸ ਗੱਲ ਲਈ ਤਤਪਰ ਹੈ ਕਿ ਸਾਡੀ ਹੋਂਦ ਬਰਕਰਾਰ ਰਹੇ। ਅਸੀਂ ਇਹਨਾਂ ਲੋਕਾਂ ਦੇ ਕਾਰਪੋਰੇਟ ਘਰਾਣਿਆਂ ਦੇ ਮੌਲਾਂ ਦੇ ਵਿੱਚ ਸਿਕਿਉਰਿਟੀ ਗਾਰਡ ਨਾ ਬਣੀਏ।
ਹੂੰ।
ਸਾਨੂੰ ਮਾਲਕ ਤੋਂ ਸਾਡਾ ਮਾਲਕੀ ਦਾ ਹੱਕ ਖੋਹ ਕੇ ਮਜ਼ਦੂਰ ਦਾ ਸਾਡੇ ਤੇ ਠੱਪਾ ਨਾ ਲਾਇਆ ਜਾਵੇ।
ਹਾਂਜੀ।
ਸਾਡੀ ਪ੍ਰੋਬਲਮ ਇਹ ਹੈ। ਇਸ ਕਰਕੇ ਸਾਰੇ ਲੋਕ ਦਿਨ ਰਾਤ ਸੜਕਾਂ ਤੇ ਬੈਠੇ ਨੇ ਔਰ ਤੁਹਾਨੂੰ ਪਤਾ ਕਿ 0 ਡਿਗਰੀ ਠੰਡ ਦਾ ਟੈਂਪਰੇਚਰ ਦੇ ਵਿੱਚ ਵੀ ਇਹ ਲੋਕ ਆਪਣਾ
ਹਾਂਜੀ।
ਸਰਵਾਈਵ ਕਰ ਰਹੇ ਆ, ਸੁਵਿਧਾ ਨਹੀਂ ਹੈਗੀ।
ਕੋਈ ਕਿਸੇ ਕਿਸਮ ਦੀ ਕੋਈ ਇੱਥੇ ਤਹੱਮਲ ਨਾਲ ਬੈਠੇ ਨੇ, ਕੋਈ ਕਿਸੇ ਕਿਸਮ ਦੀ ਕੋਈ ਹੁੱਲੜਬਾਜੀ, ਕੋਈ ਕੁਝ ਨਹੀਂ ਹੈ। ਸਾਨੂੰ ਬੜਾ ਕੁਝ ਪ੍ਰਚਾਰਿਆ ਗਿਆ, ਬਹੁਤ ਕੁਝ ਸਾਨੂੰ ਸਹਿਣਾ ਪਿਆ। ਸਿਰਫ ਪ੍ਰੋਬਲਮ ਇਹ ਹੈ ਕਿ ਅਗਵਾਈ ਜਿਹੜੇ ਲੋਕ ਕਰਦੇ ਨੇ, ਇੱਕ ਤਾਂ ਉਹ ਸਰਦਾਰ ਨੇ, ਇੱਕੋ ਪੰਜਾਬ ਦੇ ਨੇ।
ਹਾਂਜੀ। ਹੂੰ
ਉਹ ਸਿਰਫ ਇਹ ਸਮੱਸਿਆ ਪੂਰੇ ਲੋਕਾਂ 'ਚ ਪ੍ਰਚਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਦੋਂ ਕਿ ਜੋ ਸ਼ਾਇਦ ਸਾਡੇ ਇੰਡੀਆ ਦੇ ਕਿਸੇ ਵੀ ਤੁਸੀਂ ਨਾ ਮਿਲਵਰਤਨ ਲਹਿਰ ਦੇਖ ਲਓ, ਕੋਈ ਜਿਹੜੀ ਮਰਜ਼ੀ ਲਹਿਰ ਦੇਖ ਲਓ, ਅੱਜ ਤੱਕ ਇੱਥੇ ਕਿਸੇ ਗੱਡੀ ਦਾ ਸ਼ੀਸ਼ਾ ਟੁੱਟਿਆ ਹੋਵੇ, ਕਿਸੇ ਨੂੰ ਕੋਈ ਗਾਲ ਦੁੱਪੜ ਕੱਢੀ ਹੋਵੇ ਜਾਂ ਕੋਈ ਕਿਸੇ ਕਿਸਮ ਦੀ ਕੋਈ ਪਬਲਿਕ ਪ੍ਰਾਪਰਟੀ ਸਾਡੀ ਹੈ, ਸਰਕਾਰ ਇਹਦੀ ਕੀ ਲੱਗਦੀ ਹੈ?
ਹੂੰ ਹੂੰ ਹਾਂਜੀ।
ਇਹ ਸੜਕਾਂ ਸਾਡੀਆਂ ਨੇ, ਲਾਈਟਾਂ ਸਾਡੀਆਂ ਨੇ, ਗੱਡੀਆਂ ਸਾਡੀਆਂ ਨੇ, ਲੋਕ ਸਾਡੇ ਨੇ, ਅਸੀਂ ਇਹਨਾਂ ਨੂੰ ਕਿਉਂ ਤਬਾਹ ਕਰਾਂਗੇ?
ਹੂੰ। ਨੁਕਸਾਨ। ਹੂੰ
ਅਸੀਂ ਤਾਂ ਇਹਨਾਂ ਦੀ ਪ੍ਰਫੁੱਲਤਾ ਲਈ ਇੱਥੇ ਬੈਠੇ ਹਾਂ ਔਰ ਜਦੋਂ ਤੱਕ ਇਹ ਕਾਨੂੰਨ ਵਾਪਸ ਨਹੀਂ ਹੋਣਗੇ, ਸ਼ਾਇਦ ਪੰਜਾਬ ਦੇ ਕਿਸਾਨ ਜਾਂ ਭਾਰਤ ਦੇ ਕਿਸਾਨ ਹੁਣ ਵਾਪਸ ਨਹੀਂ ਜਾਣਗੇ।
ਹੂੰ। ਨਹੀਂ ਜਾ। ਹਾਂਜੀ ਬੱਚੇ, ਤੁਹਾਡਾ ਕੀ ਨਾਮ ਹੈ ਜੀ?
ਅੰਮ੍ਰਿਤ ਕੌਰ।
ਅੰਮ੍ਰਿਤ ਕੌਰ, ਤੁਸੀਂ ਕਦ ਤੋਂ ਇੱਥੇ ਹੋ?
ਅਸੀਂ ਕੱਲ੍ਹ ਹੀ ਆਏ ਸੀਗੇ। ਅਸੀਂ ਐਕਚੁਅਲੀ ਰਾਊਂਡਸ ਮਾਰਦੇ ਰਹਿੰਦੇ ਹਾਂ, ਜਿਵੇਂ ਪਹਿਲਾਂ ਆ ਗਏ ਸੀਗੇ ਦੋ ਗੇੜੇ, ਹੁਣ ਐਤਕੀ ਤੀਸਰਾ ਗੇੜਾ ਸੀਗਾ।
ਓਕੇ, ਤੁਸੀਂ ਕੀ ਅਬਜ਼ਰਵ ਕਰ ਰਹੇ ਹੋ, ਕੀ ਮੁਸ਼ਕਲਾਂ ਇੱਥੇ ਆ ਰਹੀਆਂ ਜਾਂ ਕੀ ਇਹ ਚੀਜ਼ਾਂ ਜੋ ਕਿਸਾਨਾਂ ਨਾਲ ਹੋ ਰਹੀਆਂ ਉਹ ਸਹੀ ਹੈ ਜਾਂ ਗਲਤ ਹੈ, ਕੀ ਅਬਜ਼ਰਵ ਕੀਤਾ ਤੁਸੀਂ ਇੱਥੇ?
ਮੁਸ਼ਕਿਲਾਂ ਤਾਂ ਹੁਣ ਕੋਈ ਵੀ ਆਪਣਾ ਘਰ ਆਪਣੀ ਮਰਜ਼ੀ ਦੇ ਨਾਲ ਤਾਂ ਛੱਡ ਕੇ ਬਹਿੰਦਾ ਨਹੀਂ ਹੈਗਾ, ਮਜਬੂਰੀ ਦੇ ਨਾਲ ਹੀ ਬਹਿੰਦੇ ਆ।
ਹੂੰ
ਪਰ ਬਹੁਤ ਜ਼ਿਆਦਾ ਚੰਗੀ ਗੱਲ ਹੈ ਦੇਖ ਕੇ ਕਿ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਹੈ।
ਹੂੰ
ਹੁਣ ਸਵੇਰੇ ਜਦੋਂ ਅਸੀਂ ਨਿਕਲ ਰਹੇ ਸੀਗੇ, ਜਿਨ੍ਹਾਂ ਨੂੰ ਗਰਮ ਪਾਣੀ ਪ੍ਰੋਵਾਈਡ ਵੀ ਹੋ ਰਿਹਾ ਸੀ, ਉਹ ਵੀ ਕਹਿ ਰਹੇ ਸੀ ਚਲੋ ਛੱਡੋ ਕੋਈ ਨਾ, ਠੰਡੇ ਨਾਲ ਹੀ ਨਹਾ ਲੈਂਦੇ ਹਾਂ।
ਹੂੰ
ਤਾਂ ਇੱਕ ਜਿਵੇਂ ਇਹਨਾਂ ਦੇ ਅੰਦਰੋਂ ਦੀ ਇੱਕ ਡਿਟਰਮੀਨੇਸ਼ਨ ਹੈ, ਇੱਕ ਕਿਸੇ ਨਾਲ ਵੀ ਕਹਿ ਦੋ ਮਾਤਾ ਜੀ ਫੋਟੋ ਖਿਚਾਣੀ ਹੈ ਤੁਹਾਡੇ ਨਾਲ, ਉਹ ਨਾਲ ਦੀ ਨਾਲ ਹੱਥ ਖੜਾ ਕਰ ਲੈਣਗੀਆਂ ਵੀ ਅਸੀਂ ਅੱਜ ਹੀ ਪਤਾ ਨਹੀਂ ਕਿਹਨੂੰ ਜਿੱਤਣ ਚੱਲੇ ਹਾਂ।
ਹੂੰ
ਮਤਲਬ ਇਹਨਾਂ ਦੀ ਜਿਹੜੀ ਡਿਟਰਮੀਨੇਸ਼ਨ ਹੈ ਉਹ ਇਹਨਾਂ ਦੀਆਂ ਸਾਰੀਆਂ ਮੁਸ਼ਕਲਾਂ ਨੂੰ ਓਵਰਕਮ ਕਰ ਦਿੰਦੀ ਹੈ। ਸੋ ਮੈਂ ਇਹ ਤਾਂ ਨਹੀਂ ਕਹੂੰਗੀ ਕਿ ਮੁਸ਼ਕਿਲ ਹੈਗੀ ਨਹੀਂ, ਪਰ ਜਿਸ ਹਿਸਾਬ ਨਾਲ ਇਹ ਅੰਦਰੋਂ ਤਿਆਰ ਹੋਈ ਬੈਠੇ ਨੇ, ਜਿਵੇਂ ਮਤਲਬ ਕਹਿਣ ਦੀ ਗੱਲ ਹੈ ਕਿ 80-80 90-90 ਸਾਲਾਂ ਦੇ ਬਜ਼ੁਰਗ 0 ਡਿਗਰੀ ਦੇ ਵਿੱਚ ਜਿਹੜੇ, ਕਿਉਂਕਿ ਘਰੇ ਵੀ ਇਹਨਾਂ ਨੂੰ ਪਤਾ ਹੀ ਹੈ ਵੀ ਇਹਨਾਂ ਨੇ ਕਿੱਦਾਂ ਦੇ ਹਾਲਾਤਾਂ 'ਚ ਜਾ ਕੇ ਰਹਿਣਾ, ਇੱਥੇ ਕੋਈ ਮਾਲ ਮੂਲ ਤਾਂ ਹੈਗੇ ਨਹੀਂ ਜਿੱਥੇ ਇਹਨਾਂ ਨੇ ਰਹਿਣਾ। ਤਾਂ ਮੁਸ਼ਕਿਲਾਂ ਹੁਣ ਕਿੱਥੋਂ ਸ਼ੁਰੂ ਕਰੀਏ, ਕਿੱਥੇ ਖਤਮ ਕਰੀਏ। ਪਰ ਇਹਨਾਂ ਦੀਆਂ ਆਪਣੀਆਂ ਕੋਈ ਕੰਪਲੇਂਟਸ ਹੀ ਨਹੀਂ ਹੈ। ਜੇ ਤੁਸੀਂ ਇਹਨਾਂ ਤੋਂ ਪੁੱਛ ਕੇ ਦੇਖੋ ਤੇ ਤੁਹਾਡੇ 'ਚੋਂ ਕੋਈ ਵੀ ਇਹਦਾ ਕੋਈ ਵੀ ਕੰਪਲੇਂਟ ਨਹੀਂ ਕਰਨ ਨੂੰ ਰਾਜੀ ਹੋਏਗਾ, ਕਿਉਂਕਿ ਇਹਨਾਂ ਨੂੰ ਪਤਾ ਕਿ ਜਿੱਦਣ ਇਹਨਾਂ ਨੇ ਕੰਪਲੇਂਟ ਕਰਤੀ ਉਦਣ ਇਹਨਾਂ ਨੂੰ ਇੱਕ ਵੀਕ ਦਾ ਉਹ ਦੇ ਦੇਣਗੇ ਵੀ ਇਹ ਤਾਂ ਹੁਣ ਚੱਲ ਘਰ ਜਾਣ ਨੂੰ ਤਿਆਰ ਨੇ। ਪਰ ਇਹਨਾਂ ਨੂੰ ਚਾਹੇ ਇਹਨਾਂ ਦਾ ਘਰ ਜਾਣ ਨੂੰ ਦਿਲ ਵੀ ਕਰੇ, ਤੁਸੀਂ ਕਿਸੇ ਨੂੰ ਵੀ ਪੁੱਛੋਗੇ ਇਹੀ ਕਹਿਣਗੇ ਕੋਈ ਨਾ ਅਸੀਂ ਅਗਲੀ ਦੀਵਾਲੀ ਤੇ ਵੀ ਇੱਥੇ ਹੀ ਬੈਠਾਂਗੇ, ਕਿਉਂਕਿ ਇਹ ਇੱਕ ਇਸ ਡਿਟਰਮੀਨੇਸ਼ਨ ਦੇ ਨਾਲ ਆਏ ਨੇ ਵੀ ਅਸੀਂ ਇੱਥੇ ਹੀ ਬਹਿਣਾ, ਤੁਸੀਂ ਚਾਹੇ ਜੋ ਮਰਜ਼ੀ ਕਰ ਲਓ, ਅਸੀਂ ਵੀਕ ਨਹੀਂ ਹੋਵਾਂਗੇ। ਤੇ ਆਪਣਾ ਵੀਕ ਦਾ ਇੱਕ ਜਿਹੜਾ ਵਲਨਰੇਬਿਲਿਟੀ ਦਾ ਇੱਕ ਠੱਪਾ ਹੁੰਦਾ, ਉਹ ਆਪਣੇ ਤੇ ਪਵਾਉਣ ਨੂੰ ਬਿਲਕੁਲ ਰਾਜ਼ੀ ਨਹੀਂ ਹੈਗੇ। ਤਾਂ ਕੰਪਲੇਂਟਸ ਤਾਂ ਇਹ ਬਿਲਕੁਲ ਵੀ ਨਹੀਂ ਕਰਦੇ ਹੈਗੇ।
ਹੂੰ ਹੂੰ।
ਤੁਹਾਡਾ ਕੀ ਨਾਮ ਹੈ?
ਅਮਰਿੰਦਰ ਕੌਰ।
ਤੁਸੀਂ ਵੀ ਇਹਨਾਂ ਦੇ ਨਾਲ ਆਏ ਹੋ?
ਹਾਂਜੀ, ਮੇਰੀ ਸਿਸਟਰ ਹੈ।
ਓਕੇ ਓਕੇ, ਤੁਹਾਨੂੰ ਕੀ ਲੱਗਦਾ ਇਹ ਸਭ ਕੁਝ ਜੋ ਹੋ ਰਿਹਾ ਹੈ, ਮਤਲਬ ਇਹ ਕਿਸਾਨਾਂ ਦੇ ਹੱਕ ਲਈ ਹੈ ਜਾਂ ਕਿੱਦਾਂ? ਮਤਲਬ ਤੁਸੀਂ ਹੁਣ ਸਟੂਡੈਂਟ ਹੋ, ਹੈ ਨਾ, ਸਟੱਡੀ ਕਰ ਰਹੇ ਹੋਗੇ, ਤਾਂ ਤੁਹਾਨੂੰ ਲੱਗ ਰਿਹਾ ਵੀ ਇਹ ਚੀਜ਼ਾਂ ਸਹੀ ਹੋ ਰਹੀਆਂ ਉਹਨਾਂ ਦੇ ਨਾਲ?
ਪਹਿਲੀ ਗੱਲ ਤਾਂ ਪ੍ਰੋਜ਼ ਐਂਡ ਕੌਨਸ ਹਰ ਚੀਜ਼ ਦੇ ਹੁੰਦੇ ਹੈ। ਸਭ ਤੋਂ ਪਹਿਲਾਂ ਤਾਂ ਡੈਮੋਕ੍ਰੇਸੀ ਦੀ ਡੈਥ ਹੋ ਗਈ ਹੈ, ਤਾਂ ਸਾਨੂੰ ਤਾਂ ਇਹ ਬਿੱਲ ਚਾਹੀਦੇ ਨਹੀਂ ਹੈ। ਅੰਟਿਲ ਜਦੋਂ ਪਾਸ ਕਰਨੇ ਸੀਗੇ ਤਾਂ ਸਾਡੀ ਕੰਸੈਂਟ ਤੋਂ ਬਿਨਾਂ ਪਾਸ ਹੋਏ ਹੈ, ਤਾਂ ਅਸੀਂ ਨਹੀਂ ਚਾਹੁੰਦੇ ਕਿ ਜਿਹੜੀ ਚੀਜ਼ ਸਾਡੇ ਕੰਸੈਂਟ ਤੋਂ ਬਿਨਾਂ ਪਾਸ ਹੋਈ ਹੈ, ਅਸੀਂ ਉਸ ਚੀਜ਼ ਨੂੰ ਫੋਲੋ ਕਰੀਏ। So we don't want these laws at all.
Thank you. ਤੁਹਾਡਾ ਕੀ ਨਾਮ ਹੈ?
ਸ਼ਿਵਕਨਵਰ।
ਕਿਹੜੀ ਕਲਾਸ ਪੜ੍ਹਦੇ ਹੋ?
8।
ਤੁਹਾਨੂੰ ਪਤਾ ਹੈ ਜੋ ਬਿੱਲ ਨੇ ਕਿਸ ਬੇਸਿਸ ਤੇ ਹੈਗੇ ਨੇ?
ਹਾਂਜੀ। ਇਹ ਬੇਸਿਕਲੀ ਇਹ ਜਿਵੇਂ ਕਿ ਫਾਰਮਰਸ ਦੇ ਨਾਲ ਕਿਸੇ ਕੋਈ ਫਾਰਮਰ ਨੂੰ ਪੁੱਛ ਲਓ ਕਿ ਉਹਨਾਂ ਨੂੰ ਚੰਗਾ ਲੱਗਦਾ ਕਿ ਨਹੀਂ ਹੈਗਾ, ਤਾਂ ਸਾਰਿਆਂ ਦਾ ਜਵਾਬ ਨਹੀਂ ਹੋਏਗਾ, ਕਿਉਂਕਿ ਜੇ ਜਿਹੜੀ ਚੀਜ਼ ਉਹਨਾਂ ਦੇ ਹੱਕ 'ਚ ਨਹੀਂ ਹੈ, ਉਹਨਾਂ ਦੇ ਫਾਇਦੇ ਲਈ ਨਹੀਂ ਹੈ, ਤਾਂ ਉਹ ਮਤਲਬ ਉਹਨਾਂ ਨੂੰ ਠੀਕ ਨਹੀਂ ਰਹੇਗਾ।
ਤੁਸੀਂ ਕਿੱਦਾਂ ਇਸ ਪ੍ਰੋਟੈਸਟ ਵਿੱਚ ਆਪਦਾ ਕਿੱਦਾਂ ਯੋਗਦਾਨ ਪਾ ਰਹੇ ਹੋ?
ਮੈਂ ਲਾਈਕ ਫਿਲਹਾਲ ਹੀ ਕੱਲ੍ਹ ਮੈਂ ਆਪਦੇ ਘਰੋਂ ਸਮਾਨ ਲੈ ਕੇ ਆਇਆ ਡੋਨੇਸ਼ਨ ਵਾਸਤੇ, ਅਤੇ ਵੈਸੇ ਵੀ ਕਰਦੇ ਰਹਿੰਦੇ।
ਜੇ ਤੁਸੀਂ ਸਭ ਨੂੰ ਮਿਲਦੇ ਹੋ ਨਾ, ਬਜ਼ੁਰਗਾਂ ਨੂੰ ਮਿਲਦੇ ਹੋ, ਉਹਨਾਂ ਦੀਆਂ ਜੋ ਵੀ ਉਹ ਕੰਮ ਕਰ ਰਹੇ ਆ, ਤੁਹਾਨੂੰ ਕਿੱਦਾਂ ਲੱਗਦਾ ਉਹਨਾਂ ਨੂੰ ਮਿਲ ਕੇ?
ਹਾਂਜੀ। ਹਾਂਜੀ। ਮੈਨੂੰ ਬਹੁਤ ਵਧੀਆ ਲੱਗਦਾ ਹੈਗਾ ਕਿ ਇੱਕ ਮੋਟੀਵੇਸ਼ਨ ਆਉਂਦੀ ਹੈ ਇੱਕ ਤਰੀਕੇ ਦਾ, ਸਾਰੇ ਜਾਣੇ ਇਕੱਠੇ ਹੋ ਕੇ ਗੱਲਾਂ ਬਾਤਾਂ ਕਰ ਰਹੇ ਹੁੰਦੇ ਹੈ, ਤਾਂ ਬਹੁਤ ਵਧੀਆ ਲੱਗਦਾ ਹੈਗਾ।
ਮਤਲਬ ਇੱਕ ਮੋਟੀਵੇਸ਼ਨ ਆਉਂਦੀ ਹੈ। ਓਕੇ ਜੀ, ਸਤਿ ਸ਼੍ਰੀ ਅਕਾਲ। ਹੁਣ ਆਪਾਂ ਚੱਲਦੇ ਹਾਂ ਸੰਘੂ ਬਾਰਡਰ ਤੇ, ਤੇ ਉੱਥੇ ਮਿਲਾਂਗੇ ਆਪਾਂ ਨੈਕਸਟ ਸ਼ੋਅ ਦੇ ਵਿੱਚ।